ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਇਹ ਗੱਲ ਪੰਜ ਸਾਲ ਪਹਿਲਾਂ ਦੀ ਹੈ, ਜਦੋਂ ਮੈਂ ਤੇ ਮੇਰਾ ਪਤੀ ਕਿਸੇ ਕੰਮ ਲਈ ਬਾਹਰ ਗਏ ਹੋਏ ਸੀ। ਜਦੋਂ ਹੀ ਅਸੀਂ ਕੰਮ ਖਤਮ ਕਰਕੇ ਘਰ ਵਾਪਸ ਆ ਰਹੇ ਸੀ ਤਾਂ ਰੇਲ ਗੱਡੀ ਰਾਹੀਂ ਸਫ਼ਰ ਕਰਦੇ ਹੋਏ ਦੇਖਿਆ ਕਿ ਕਰੀਬ ਤੇਰਾਂ ਜਾਂ ਚੌਦਾਂ ਸਾਲ ਦੀ ਇੱਕ ਲੜਕੀ ਟਿਕਟ ਮਾਸਟਰ ਕੋਲੋਂ ਛੁਪਣ ਦੀ ਕੋਸ਼ਿਸ਼ ਕਰ ਰਹੀ ਸੀ। ਉਸ ਦੀਆਂ ਹਰਕਤਾਂ ਤੋਂ ਸਪਸ਼ਟ ਸੀ ਕਿ ਉਸ ਕੋਲ ਟਿਕਟ ਨਹੀਂ ਸੀ। ਹਜੇ ਦੋ ਮਿੰਟ ਪਹਿਲਾਂ ਹੀ ਉਹ ਖਿੜਕੀ ਤੋਂ ਬਾਹਰ ਵੇਖ ਰਹੀ ਸੀ ਤੇ ਉਹ ਬਹੁਤ ਖੁਸ਼ ਸੀ, ਪਰ ਜਿਵੇਂ ਹੀ ਟਿਕਟ ਮਾਸਟਰ ਆਇਆ ਤਾਂ ਉਹ ਸੌਣ ਦਾ ਬਹਾਨਾ ਕਰਨ ਲੱਗੀ। ਜਿਵੇਂ ਹੀ ਟਿਕਟ ਮਾਸਟਰ ਉਸ ਦੇ ਨੇੜੇ ਆਇਆ ਤਾਂ ਉਸਨੇ ਉਸ ਨੂੰ ਟਿਕਟ ਦਿਖਾਉਣ ਲਈ ਕਿਹਾ, ਪਰ ਹੁਣ ਉਹ ਕੁੜੀ ਇੰਨੀ ਡਰ ਗਈ ਸੀ ਕਿ ਉਹ ਕੁਝ ਬੋਲ ਵੀ ਨਹੀਂ ਰਹੀ ਸੀ। ਬਸ ਉਹ ਕਦੇ ਸਾਡੇ ਵੱਲ ਤੇ ਕਦੇ ਟਿਕਟ ਮਾਸਟਰ ਵੱਲ ਬੇਬਸ ਲਾਚਾਰ ਨਜ਼ਰਾਂ ਨਾਲ ਦੇਖਦੀ ਰਹੀ। ਪਰ ਟਿਕਟ ਮਾਸਟਰ ਕਿੱਥੇ ਮੰਨਣ ਵਾਲਾ ਸੀ, ਉਹ ਤਾਂ ਉਸ ਨੂੰ ਸਮਝ ਚੁੱਕਾ ਸੀ ਕਿ ਇਸ ਕੋਲ ਟਿਕਟ ਨਹੀਂ ਹੈ। ਉਹ ਉਸ ਨੂੰ ਲਗਾਤਾਰ ਤੰਗ ਕਰਨ ਲੱਗਾ। ਟਿਕਟ ਮਾਸਟਰ ਦਾ ਅਜਿਹਾ ਵਤੀਰਾ ਦੇਖ ਕੇ ਮੇਰੇ ਮਨ ਵਿੱਚ ਇੱਕ ਭਾਵਨਾ ਪੈਦਾ ਹੋਈ। ਮੈਂ ਆਪਣੇ ਪਤੀ ਨੂੰ ਕਿਹਾ ਕਿ ਇਹ ਗਰੀਬ ਕੁੜੀ ਹੈ ਤੇ ਟਿਕਟ ਮਾਸਟਰ ਇਸ ਨਾਲ ਬਦਤਮੀਜ਼ੀ ਕਰ ਰਿਹਾ ਹੈ। ਇਸ ਕੁੜੀ ਦਾ ਕਿਰਾਇਆ ਤੁਸੀਂ ਹੀ ਅਦਾ ਕਰ ਦਿਓ। ਅਜਿਹਾ ਨਾ ਹੋਵੇ ਕਿ ਭੀੜ ਭੜੱਕੇ ਵਾਲੀ ਰੇਲ ਗੱਡੀ ਵਿੱਚ ਇਸ ਛੋਟੀ ਬੱਚੀ ਦਾ ਡਰਾਮਾ ਬਣ ਜਾਵੇ। ਮੇਰਾ ਪਤੀ ਸਮਝਦਾਰ ਸੀ। ਉਹਨਾਂ ਨੇ ਮੇਰੀ ਗੱਲ ਮੰਨ ਲਈ ਤੇ ਟਿਕਟ ਮਾਸਟਰ ਨੂੰ ਬੁਲਾਇਆ ਤੇ ਕਿਹਾ ਕਿ ਮੈਂ ਇਸ ਲੜਕੀ ਦਾ ਕਿਰਾਇਆ ਅਦਾ ਕਰ ਦਿੰਦਾ ਹਾਂ, ਇਸ ਲਈ ਉਸ ਨੂੰ ਕੁਝ ਨਾ ਕਹੋ। ਟਿਕਟ ਮਾਸਟਰ ਪੈਸੇ ਲੈ ਕੇ ਚਲਾ ਗਿਆ। ਜਦੋਂ ਕਿ ਕੁੜੀ ਦੀਆਂ ਅੱਖਾਂ ਹੁਣ ਹੰਝੂਆਂ ਨਾਲ ਭਰ ਗਈਆਂ ਸੀ ਤੇ ਉਹ ਤੇਜ਼ੀ ਨਾਲ ਆਪਣੀਆਂ ਪਲਕਾਂ ਝਪਕ ਕੇ ਆਪਣੇ ਹੰਝੂਆਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਇੰਜ ਲੱਗ ਰਿਹਾ ਸੀ ਜਿਵੇਂ ਉਹ ਕੁਝ ਪਲਾਂ ਵਿੱਚ ਉੱਚੀ-ਉੱਚੀ ਰੋਣ ਵਾਲੀ ਹੈ। ਉਹ ਬੇਵਸ ਨਜ਼ਰਾਂ ਨਾਲ ਵਾਰ-ਵਾਰ ਸਾਡੇ ਵੱਲ ਦੇਖ ਰਹੀ ਸੀ। ਮੈਂ ਮੁਸਕਰਾ ਕੇ ਉਸ ਨੂੰ ਦਿਲਾਸਾ ਦਿੱਤਾ ਤੇ ਕਿਹਾ, ਬੇਟੀ ਤੂੰ ਆ ਕੇ ਮੇਰੇ ਕੋਲ ਵਾਲੀ ਸੀਟ ਤੇ ਬੈਠ ਜਾ। ਉਹ ਮੇਰੇ ਕੋਲ ਆ ਕੇ ਬੈਠ ਗਈ। ਮੈਂ ਪੁੱਛਿਆ, ਤੇਰਾ ਨਾਮ ਕੀ ਹੈ? ਉਸਨੇ ਕਿਹਾ, ਮੇਰਾ ਨਾਮ ਤਨੂ ਹੈ, ਮੈਂ ਪਿਛਲੇ ਸਟੇਸ਼ਨ ਤੋਂ ਰੇਲ ਗੱਡੀ ਵਿੱਚ ਬੈਠੀ ਹਾਂ। ਮੈਂ ਪੁੱਛਿਆ, ਬੇਟੀ ਤੁਸੀਂ ਕਿੱਥੇ ਜਾਣਾ ਹੈ? ਮੇਰੇ ਇਸ ਸਵਾਲ ਤੇ ਉਸ ਦੀਆਂ ਅੱਖਾਂ ਵਿੱਚ ਉਦਾਸੀ ਆ ਗਈ ਸੀ। ਉਸਨੇ ਕਿਹਾ, ਮੇਰਾ ਕੋਈ ਟਿਕਾਣਾ ਨਹੀਂ ਹੈ, ਨਾ ਹੀ ਮੇਰੀ ਕੋਈ ਮੰਜ਼ਿਲ ਹੈ। ਮੇਰੇ ਮਾਪਿਆਂ ਨੇ ਮੈਨੂੰ ਘਰੋਂ ਕੱਢ ਦਿੱਤਾ ਹੈ। ਇਹ ਕਹਿ ਕੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ। ਉਸ ਨੂੰ ਦੇਖ ਕੇ ਮੇਰਾ ਦਿਲ ਦੁਖੀ ਹੋ ਗਿਆ। ਮੈਂ ਆਪਣੇ ਪਤੀ ਵੱਲ ਦੇਖਿਆ ਤੇ ਕਿਹਾ, ਕਿਉਂ ਨਾ ਅਸੀਂ ਇਸ ਕੁੜੀ ਨੂੰ ਆਪਣੇ ਘਰ ਲੈ ਜਾਂਦੇ ਹਾਂ? ਤਾਂ ਉਸਨੇ ਕਿਹਾ, ਤੁਸੀਂ ਕੀ ਗੱਲ ਕਰ ਰਹੇ ਹੋ, ਇਸ ਨੂੰ ਕੁਝ ਪੈਸੇ ਦੇ ਦਿਓ। ਪਰ ਮੈਂ ਕਿਹਾ, ਇਹ ਕੁੜੀ ਹੈ ਤੇ ਇਸ ਦੀ ਬਹੁਤੀ ਉਮਰ ਵੀ ਨਹੀਂ ਹੈ, ਗਰੀਬ ਕੁੜੀ ਕਿੱਥੇ ਜਾਵੇਗੀ, ਇਹ ਇਸ ਦੁਨੀਆ ਵਿੱਚ ਇਕੱਲੀ ਕਿਵੇਂ ਰਹਿ ਸਕੇਗੀ?
ਵੈਸੇ ਵੀ ਇਸ ਸੰਸਾਰ ਵਿੱਚ ਜਾਨਵਰਾਂ ਦੀ ਕੋਈ ਕਮੀ ਨਹੀਂ ਹੈ। ਜੇਕਰ ਕਿਸੇ ਨੂੰ ਪਤਾ ਲੱਗ ਗਿਆ ਕਿ ਕੁੜੀ ਇਕੱਲੀ ਹੈ ਤਾਂ ਸੰਭਵ ਹੈ ਕਿ ਕੱਲ੍ਹ ਨੂੰ ਇਹ ਕਿਸੇ ਵੇਸ਼ਵਾ ਘਰ ਵਿੱਚ ਹੋਵੇਗੀ ਜਾਂ ਕੋਈ ਇਸ ਨੂੰ ਕਿਸੇ ਸੁੰਨਸਾਨ ਰਾਹਾਂ 'ਤੇ ਲਿਜਾ ਕੇ ਇਸ ਦੀ ਜ਼ਿੰਦਗੀ ਬਰਬਾਦ ਕਰ ਦੇਵੇਗਾ ਤੇ ਹਮੇਸ਼ਾ ਲਈ ਇੱਧਰ-ਉੱਧਰ ਭਟਕਣ ਲਈ ਮਜਬੂਰ ਕਰ ਦੇਵੇਗਾ। ਵੈਸੇ ਵੀ ਸਾਡੇ ਕੋਲ ਅਜੇ ਕੋਈ ਬੱਚਾ ਨਹੀਂ ਹੈ। ਜੇ ਅਸੀਂ ਇਸ ਨੂੰ ਲੈ ਜਾਵਾਂਗੇ ਤਾਂ ਮੈਨੂੰ ਵੀ ਕੁਝ ਸਹਾਰਾ ਮਿਲ ਜਾਵੇਗਾ। ਅਸੀਂ ਇਸ ਨੂੰ ਪੜ੍ਹਾ ਕੇ ਚਾਰ ਪੰਜ ਸਾਲਾਂ ਬਾਅਦ ਚੰਗੇ ਪਰਿਵਾਰ ਵਿੱਚ ਵਿਆਹ ਕਰ ਦੇਵਾਂਗੇ ਤੇ ਇਸ ਤਰ੍ਹਾਂ ਇਸ ਕੁੜੀ ਦੀ ਜ਼ਿੰਦਗੀ ਵੀ ਬਰਬਾਦ ਹੋਣ ਤੋਂ ਬਚ ਜਾਵੇਗੀ। ਖੈਰ, ਮੇਰੀਆਂ ਗੱਲਾਂ ਸੁਣ ਕੇ ਮੇਰਾ ਪਤੀ ਉਸ ਨੂੰ ਘਰ ਲਿਆਉਣ ਲਈ ਤਿਆਰ ਹੋ ਗਿਆ, ਪਰ ਉਹ ਫਿਰ ਵੀ ਇਸ ਦੇ ਵਿਰੁੱਧ ਸੀ। ਜਦੋਂ ਮੈਂ ਉਸ ਕੁੜੀ ਨੂੰ ਕਿਹਾ ਕਿ ਮੈਂ ਉਸ ਨੂੰ ਆਪਣੇ ਘਰ ਲੈ ਜਾਣਾ ਚਾਹੁੰਦੀ ਹਾਂ ਤਾਂ ਉਹ ਬਹੁਤ ਖੁਸ਼ ਹੋਈ ਤੇ ਕਿਹਾ, ਮੈਂ ਤੁਹਾਡਾ ਇਹ ਉਪਕਾਰ ਕਦੇ ਨਹੀਂ ਭੁੱਲਾਂਗੀ। ਮੈਨੂੰ ਉਸ ਦੀ ਇਹ ਗੱਲ ਬਹੁਤ ਚੰਗੀ ਲੱਗੀ, ਪਰ ਜਦੋਂ ਮੈਂ ਉਸ ਨੂੰ ਘਰ ਲੈ ਆਈ ਤਾਂ ਘਰ ਵਿੱਚ ਹੰਗਾਮਾ ਹੋ ਗਿਆ। ਮੇਰੀ ਸੱਸ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਤੁਸੀਂ ਇੱਕ ਅਣਜਾਣ ਕੁੜੀ ਨੂੰ ਆਪਣੇ ਘਰ ਰੱਖੋਗੇ? ਪਾਗਲ ਹੋ ਗਏ ਹੋ? ਕੀ ਤੁਹਾਨੂੰ ਕੁਝ ਪਤਾ ਨਹੀਂ? ਅੱਜ ਕੱਲ੍ਹ ਦੇ ਲੋਕਾਂ ਨੇ ਘਰਾਂ ਨੂੰ ਲੁੱਟਣ ਦਾ ਵਧੀਆ ਤਰੀਕਾ ਬਣਾਇਆ ਹੈ। ਪਹਿਲਾਂ ਉਹ ਆਪਣਾ ਬਣ ਕੇ ਘਰ ਵਿੱਚ ਦਾਖਲ ਹੁੰਦੇ ਹਨ ਤੇ ਫਿਰ ਸਭ ਕੁਝ ਲੁੱਟ ਕੇ ਭੱਜ ਜਾਂਦੇ ਹਨ। ਨੂੰਹ, ਇਹ ਤੁਹਾਨੂੰ ਮਹਿੰਗੀ ਨਾ ਪੈ ਜਾਵੇ। ਪਰ ਮੈਂ ਆਪਣੀ ਸੱਸ ਦੀ ਕੋਈ ਗੱਲ ਨਹੀਂ ਸੁਣੀ। ਸੱਸ ਦੀ ਗੱਲ ਸੁਣ ਕੇ ਮੇਰੇ ਮਨ ਵਿੱਚ ਇੱਕ ਹੀ ਖਿਆਲ ਚੱਲ ਰਿਹਾ ਸੀ ਕਿ ਮੇਰੀ ਸੱਸ ਹਮੇਸ਼ਾ ਚਾਹੁੰਦੀ ਹੈ ਕਿ ਮੈਂ ਘਰ ਦਾ ਸਾਰਾ ਕੰਮ ਕਰਾਂ। ਉਹ ਨਹੀਂ ਚਾਹੁੰਦੀ ਕਿ ਘਰ ਦੇ ਕੰਮ ਵਿੱਚ ਕੋਈ ਮੇਰੀ ਮਦਦ ਕਰੇ। ਇਸੇ ਲਈ ਉਹ ਮੈਨੂੰ ਵਾਰ-ਵਾਰ ਇਨਕਾਰ ਕਰ ਰਹੀ ਸੀ। ਸਮਾਂ ਇਸੇ ਤਰ੍ਹਾਂ ਲੰਘਣ ਲੱਗਾ। ਤਨੂ ਦਿਨ ਰਾਤ ਦਿਲੋਂ ਮੇਰੀ ਸੇਵਾ ਕਰਦੀ ਸੀ, ਪਰ ਤਿੰਨ ਸਾਲ ਬਾਅਦ ਮੈਨੂੰ ਅਹਿਸਾਸ ਹੋਇਆ ਕਿ ਮੇਰੀ ਸੱਸ ਨੇ ਜੋ ਵੀ ਕਿਹਾ ਸੀ ਉਹ ਮੈਨੂੰ ਸੱਚ ਹੁੰਦਾ ਦਿਸ ਰਿਹਾ ਸੀ। ਮੈਨੂੰ ਕਦੇ ਵੀ ਕਿਸੇ ਤੇ ਸ਼ੱਕ ਕਰਨ ਦੀ ਆਦਤ ਨਹੀਂ ਸੀ, ਪਰ ਇੱਕ ਰਾਤ ਮੈਨੂੰ ਇਹ ਸਭ ਵੀ ਕਰਨਾ ਪਿਆ। ਰਾਤ ਦੋ ਵਜੇ ਦੇ ਕਰੀਬ ਜਦੋਂ ਮੇਰੀ ਅਚਾਨਕ ਨੀਂਦ ਤੋਂ ਅੱਖਾਂ ਖੁੱਲ੍ਹੀਆਂ ਤਾਂ ਦੇਖਿਆ ਕਿ ਮੇਰਾ ਪਤੀ ਕਮਰੇ ਵਿੱਚ ਮੌਜੂਦ ਨਹੀਂ ਸੀ, ਪਰ ਇਸ ਨੂੰ ਮੈਂ ਨਜ਼ਰਅੰਦਾਜ਼ ਕਰ ਦਿੱਤਾ। ਜਦੋਂ ਚਾਰ ਪੰਜ ਦਿਨ ਇਹ ਸਿਲਸਿਲਾ ਚੱਲਦਾ ਰਿਹਾ ਤਾਂ ਮੈਨੂੰ ਆਪਣੇ ਪਤੀ ਤੇ ਸ਼ੱਕ ਹੋਣ ਲੱਗਾ ਕਿ ਉਹ ਹਰ ਰੋਜ਼ ਇੰਨੀ ਦੇਰ ਰਾਤ ਨੂੰ ਉੱਠ ਕੇ ਕਿੱਥੇ ਜਾਂਦਾ ਹੈ। ਅਗਲੇ ਦਿਨ ਮੈਂ ਸੋਚਿਆ ਕਿ ਮੈਂ ਸਾਰੀ ਰਾਤ ਨਹੀਂ ਸੌਵਾਂਗੀ। ਜਿਵੇਂ ਹੀ ਰਾਤ ਦੇ ਦੋ ਵਜੇ ਮੇਰਾ ਪਤੀ ਕਮਰੇ ਤੋਂ ਬਾਹਰ ਗਿਆ ਤਾਂ ਮੈਂ ਵੀ ਹੌਲੀ-ਹੌਲੀ ਉਸਦੇ ਪਿੱਛੇ-ਪਿੱਛੇ ਤੁਰ ਪਈ। ਇਹ ਦੇਖ ਕੇ ਮੈਂ ਦੰਗ ਰਹਿ ਗਈ ਕਿ ਮੇਰੇ ਪਤੀ ਦੇ ਕਦਮ ਤਨੂ ਦੇ ਕਮਰੇ ਵੱਲ ਵਧ ਰਹੇ ਸੀ। ਮਨ ਹੀ ਮਨ ਵਿੱਚ ਮੈਂ ਬਹੁਤ ਉਦਾਸ ਹੋ ਰਹੀ ਸੀ ਕਿ ਸ਼ਾਇਦ ਇਹ ਸੱਚ ਨਾ ਹੋਵੇ ਤੇ ਨਾਲ ਹੀ ਮੈਨੂੰ ਆਪਣੀ ਸੱਸ ਦੇ ਕਹੇ ਹੋਏ ਸ਼ਬਦ ਵੀ ਯਾਦ ਆ ਰਹੇ ਸੀ ਕਿ ਕਾਸ਼ ਮੈਂ ਉਸ ਸਮੇਂ ਉਹਨਾਂ ਦੀਆਂ ਗੱਲਾਂ ਨੂੰ ਮੰਨ ਲਿਆ ਹੁੰਦਾ, ਪਰ ਮੈਂ ਆਪਣੀ ਸੱਸ ਦੀਆਂ ਨਜ਼ਰਾਂ ਵਿੱਚ ਆਪਣੇ ਆਪ ਨੂੰ ਹਾਰਿਆ ਹੋਇਆ ਸਾਬਿਤ ਨਹੀਂ ਕਰਨਾ ਚਾਹੁੰਦੀ ਸੀ।
ਜਿਵੇਂ ਹੀ ਮੇਰਾ ਪਤੀ ਦਰਵਾਜ਼ਾ ਖੋਲ੍ਹ ਕੇ ਕਮਰੇ ਵਿੱਚ ਦਾਖਲ ਹੋਇਆ ਤਾਂ ਮੈਂ ਵੀ ਦਰਵਾਜ਼ੇ ਕੋਲ ਲੁਕ ਛਿਪ ਕੇ ਉਹਨਾਂ ਨੂੰ ਦੇਖਣਾ ਸ਼ੁਰੂ ਕਰ ਦਿੱਤਾ। ਜਦੋਂ ਮੈਂ ਤਨੂ ਦਾ ਚਿਹਰਾ ਦੇਖਿਆ ਤਾਂ ਉਹ ਬਿਲਕੁਲ ਵੀ ਖੁਸ਼ ਨਹੀਂ ਸੀ। ਮੇਰੇ ਪਤੀ ਨੂੰ ਦੇਖਦੇ ਹੀ ਉਸਨੇ ਆਪਣਾ ਮੂੰਹ ਮੋੜ ਲਿਆ, ਪਰ ਮੇਰਾ ਪਤੀ ਉਸ ਵੱਲ ਦੇਖ ਰਿਹਾ ਸੀ ਤੇ ਵਾਰ-ਵਾਰ ਉਸ ਵੱਲ ਹੱਥ ਵਧਾ ਕੇ ਉਸ ਨੂੰ ਕੁਝ ਆਖਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਤਨੂ ਆਪਣੇ ਆਪ ਨੂੰ ਪਿੱਛੇ ਕਰ ਰਹੀ ਸੀ। ਇਹ ਸਭ ਦੇਖਣ ਤੋਂ ਬਾਅਦ ਮੇਰੇ ਹੋਸ਼ ਉੱਡ ਗਏ। ਮੈਂ ਝੱਟ ਆਪਣੇ ਕਮਰੇ ਵੱਲ ਭੱਜੀ ਤੇ ਉੱਚੀ-ਉੱਚੀ ਰੋਣ ਲੱਗੀ। ਹੁਣ ਮੇਰਾ ਸ਼ੱਕ ਵਿਸ਼ਵਾਸ ਵਿੱਚ ਬਦਲ ਗਿਆ ਸੀ, ਪਰ ਮੈਂ ਕੀ ਕਰ ਸਕਦੀ ਸੀ? ਮੈਂ ਕਿਸੇ ਨੂੰ ਕੁਝ ਵੀ ਨਹੀਂ ਦੱਸ ਸਕਦੀ ਸੀ, ਕਿਉਂਕਿ ਮੈਂ ਹੀ ਸੀ ਜੋ ਇਸ ਕੁੜੀ ਨੂੰ ਜ਼ਬਰਦਸਤੀ ਆਪਣੇ ਘਰ ਲੈ ਕੇ ਆਈ ਸੀ। ਜੇ ਮੈਂ ਇਸ ਬਾਰੇ ਕਿਸੇ ਨੂੰ ਕੁਝ ਵੀ ਦੱਸਿਆ ਤਾਂ ਮੇਰੀ ਬਹੁਤ ਬਦਨਾਮੀ ਹੋਵੇਗੀ। ਮੇਰੀ ਸੱਸ ਤੇ ਪਰਿਵਾਰਕ ਮੈਂਬਰ ਮੈਨੂੰ ਤਾਅਨੇ ਦੇ ਦੇ ਕੇ ਮਾਰ ਦੇਣਗੇ। ਅਗਲੇ ਦਿਨ ਤਨੂ ਨੇ ਮੈਨੂੰ ਕਿਹਾ ਕਿ ਜਾਂ ਤਾਂ ਮੈਨੂੰ ਆਪਣੇ ਕਮਰੇ ਵਿੱਚ ਰਹਿਣ ਦਿਓ ਜਾਂ ਦਾਦੀ ਦੇ ਨਾਲ ਰਹਿਣ ਦਿਓ। ਮੈਂ ਉਸ ਦੀਆਂ ਇਹ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਮੈਂ ਉਸ ਨੂੰ ਪੁੱਛਿਆ, ਉਹ ਕਿਹੜੀ ਗੱਲ ਹੈ ਜਿਸ ਕਾਰਨ ਤੁਸੀਂ ਆਪਣਾ ਕਮਰਾ ਬਦਲਣਾ ਚਾਹੁੰਦੇ ਹੋ? ਉਹ ਕੁਝ ਨਹੀਂ ਬੋਲੀ ਤੇ ਚੁੱਪ ਹੋ ਗਈ, ਪਰ ਦੇਖਣ ਵਿੱਚ ਬਿਲਕੁਲ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਬਹੁਤ ਡਰੀ ਹੋਈ ਹੈ। ਮੈਂ ਜ਼ਬਰਦਸਤੀ ਉਸ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਮਾਮਲਾ ਕੀ ਹੈ, ਪਰ ਉਸਨੇ ਸਿਰਫ ਇੰਨਾ ਹੀ ਜਵਾਬ ਦਿੱਤਾ ਕਿ ਮੈਂ ਇਕੱਲੀ ਡਰਦੀ ਹਾਂ ਤੇ ਇਹ ਕਹਿ ਕੇ ਗੱਲ ਟਾਲ ਦਿੱਤੀ। ਪਰ ਉਸ ਦੀਆਂ ਇਹ ਗੱਲਾਂ ਸੁਣ ਕੇ ਮੈਂ ਅੰਦਰੋਂ ਖੁਸ਼ ਹੋ ਗਈ, ਕਿਉਂਕਿ ਮੈਂ ਸਮਝ ਗਈ ਸੀ ਕਿ ਸ਼ਾਇਦ ਇਸ ਕੁੜੀ ਦਾ ਕੋਈ ਕਸੂਰ ਨਹੀਂ ਹੈ, ਸ਼ਾਇਦ ਇਹ ਸਭ ਮੇਰੇ ਪਤੀ ਦਾ ਹੀ ਕਸੂਰ ਹੈ, ਉਹ ਹੀ ਇਸ ਨੂੰ ਜ਼ਬਰਦਸਤੀ ਤਸੀਹੇ ਦੇ ਰਿਹਾ ਹੋਵੇਗਾ। ਮੈਂ ਆਪਣੀ ਸੱਸ ਨਾਲ ਗੱਲ ਕੀਤੀ ਕਿ ਤਨੂ ਨੂੰ ਉਸਦੇ ਕਮਰੇ ਵਿੱਚ ਰਹਿਣ ਦਿੱਤਾ ਜਾਵੇ, ਪਰ ਮੇਰੀ ਸੱਸ ਨੇ ਸਾਫ਼ ਇਨਕਾਰ ਕਰ ਦਿੱਤਾ। ਕੁਝ ਦਿਨਾਂ ਬਾਅਦ ਅਜਿਹਾ ਹੋਇਆ ਕਿ ਮੇਰੇ ਪਤੀ ਦੀ ਬਦਲੀ ਹੋ ਗਈ ਤੇ ਉਹ ਕੰਮ ਕਰਨ ਲਈ ਦੂਜੇ ਸ਼ਹਿਰ ਚਲਾ ਗਿਆ। ਹੁਣ ਤਨੂ ਮੈਨੂੰ ਖੁਸ਼ ਲੱਗ ਰਹੀ ਸੀ। ਇੰਜ ਲੱਗਦਾ ਸੀ ਜਿਵੇਂ ਉਹਨੂੰ ਹੁਣ ਕਿਸੇ ਗੱਲ ਦਾ ਡਰ ਨਹੀਂ ਰਿਹਾ ਸੀ। ਮੈਂ ਵੀ ਉਸ ਨੂੰ ਕਿਤੇ ਹੋਰ ਨਹੀਂ ਭੇਜਣਾ ਚਾਹੁੰਦੀ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਬੇਸਹਾਰਾ ਕੁੜੀ ਨੂੰ ਘਰੋਂ ਬਾਹਰ ਕੱਢਣ ਲਈ ਲੋਕ ਮੇਰੇ ਵੱਲ ਉਂਗਲ ਉਠਾਉਣ। ਵੈਸੇ ਵੀ ਮੈਂ ਉਸ ਨੂੰ ਉਸ ਦੀ ਰੱਖਿਆ ਲਈ ਲਿਆਈ ਸੀ। ਮੇਰੇ ਪਤੀ ਨੂੰ ਗਏ ਹੋਏ ਅਜੇ ਮਹੀਨਾ ਹੀ ਹੋਇਆ ਸੀ ਜਦੋਂ ਮੈਨੂੰ ਖੁਸ਼ਖਬਰੀ ਮਿਲੀ, ਜਿਸ ਨੂੰ ਸੁਣਨ ਲਈ ਹਰ ਇਨਸਾਨ ਦੇ ਕੰਨ ਤਰਸਦੇ ਹਨ। ਮੈਂ ਗਰਭਵਤੀ ਸੀ, ਪਰ ਆਪਣੀ ਸੱਸ ਦਾ ਰਵੱਈਆ ਦੇਖ ਕੇ ਮੈਨੂੰ ਬਹੁਤ ਨਿਰਾਸ਼ਾ ਹੋਈ। ਇਹ ਸੁਣ ਕੇ ਵੀ ਉਹ ਮੇਰੇ ਨਾਲ ਚੰਗਾ ਵਿਵਹਾਰ ਨਹੀਂ ਕਰ ਰਹੀ ਸੀ। ਬੱਚੇ ਦੇ ਜਨਮ ਨੂੰ ਕੁਝ ਦਿਨ ਹੀ ਰਹਿ ਗਏ ਸੀ। ਤਨੂ ਨੇ ਮੇਰੀ ਚੰਗੀ ਸੇਵਾ ਕੀਤੀ, ਪਰ ਕੁਝ ਦਿਨਾਂ ਤੋਂ ਮੈਂ ਮਹਿਸੂਸ ਕੀਤਾ ਕਿ ਉਹ ਆਪਣਾ ਚਿਹਰਾ ਢੱਕ ਕੇ ਰੱਖਦੀ ਹੈ। ਉਸ ਨੂੰ ਇਸ ਤਰ੍ਹਾਂ ਦੇਖ ਕੇ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਅਜਿਹਾ ਕਿਉਂ ਕਰ ਰਹੀ ਹੈ।
ਖੈਰ, ਇੱਕ ਦਿਨ ਮੈਂ ਤੰਨੂ ਨੂੰ ਪੁੱਛਿਆ ਤਾਂ ਉਸਨੇ ਕਿਹਾ ਕਿ ਮੈਨੂੰ ਚਮੜੀ ਦੀ ਅਲਰਜੀ ਹੋ ਗਈ ਹੈ। ਮੇਰੇ ਚਿਹਰੇ ਤੇ ਅਜੀਬ ਜਿਹੇ ਮੁਹਾਸੇ ਹਨ, ਜਿਨ੍ਹਾਂ ਨੂੰ ਛੁਪਾ ਕੇ ਰੱਖਣਾ ਬਿਹਤਰ ਸਮਝਦੀ ਹਾਂ। ਤੰਨੂ ਦੀਆਂ ਗੱਲਾਂ ਸੁਣ ਕੇ ਮੈਨੂੰ ਤਰਸ ਆਇਆ। ਮੈਂ ਸੋਚਿਆ ਕਿ ਮੈਂ ਉਸ ਨੂੰ ਚਮੜੀ ਦੇ ਮਾਹਿਰ ਕੋਲ ਲੈ ਜਾਵਾਂਗੀ, ਪਰ ਫਿਰ ਮੈਨੂੰ ਸਮਾਂ ਨਹੀਂ ਮਿਲਿਆ ਕਿਉਂਕਿ ਮੇਰੀ ਡਿਲੀਵਰੀ ਦਾ ਸਮਾਂ ਬਹੁਤ ਨੇੜੇ ਸੀ। ਤੇ ਆਖਿਰਕਾਰ ਉਹ ਦਿਨ ਆ ਗਿਆ ਜਦੋਂ ਮੇਰੇ ਘਰ ਇੱਕ ਸੁੰਦਰ ਪੁੱਤਰ ਨੇ ਜਨਮ ਲਿਆ। ਮੇਰੀ ਸੱਸ ਵੀ ਆਪਣੇ ਪੋਤੇ ਨੂੰ ਦੇਖ ਕੇ ਮੇਰੀ ਇੱਜ਼ਤ ਕਰਨ ਲੱਗ ਪਈ ਸੀ। ਬੱਚੇ ਦੇ ਜਨਮ ਮੌਕੇ ਦਾਈ ਨੇ ਮੇਰਾ ਬਹੁਤ ਸਾਥ ਦਿੱਤਾ। ਬੱਚੇ ਹੋਣ ਤੋਂ ਬਾਅਦ ਉਸਨੇ ਤੰਨੂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਬੇਟੀ, ਮੇਰੀ ਗੱਲ ਧਿਆਨ ਨਾਲ ਸੁਣ। ਤੇਰੀ ਮਾਂ ਦੀ ਹਾਲਤ ਨਾਜ਼ੁਕ ਹੈ। ਅਜਿਹੀ ਸਥਿਤੀ ਵਿੱਚ ਉਸਨੂੰ ਚਾਲੀ ਦਿਨਾਂ ਤੱਕ ਲਗਾਤਾਰ ਮਾਲਿਸ਼ ਦੀ ਜ਼ਰੂਰਤ ਹੈ, ਨਹੀਂ ਤਾਂ ਇਹ ਬਿਮਾਰ ਹੋ ਸਕਦੀ ਹੈ ਤੇ ਅਜਿਹੇ ਦਿਨਾਂ ਵਿੱਚ ਜੇ ਠੰਡਾ ਮੌਸਮ ਹੋਵੇ ਤਾਂ ਫਿਰ ਇਹ ਦਰਦ ਉਮਰ ਭਰ ਜੋੜਾਂ ਤੋਂ ਦੂਰ ਨਹੀਂ ਹੁੰਦਾ। ਜੇ ਤੁਸੀਂ ਦੇਖਭਾਲ ਨਹੀਂ ਕਰਦੇ ਤਾਂ ਇਹ ਸਾਰੀ ਉਮਰ ਸਿਹਤਮੰਦ ਨਹੀਂ ਹੋਵੇਗੀ। ਦਾਈ ਦੀਆਂ ਗੱਲਾਂ ਨੇ ਮੈਨੂੰ ਡਰਾ ਦਿੱਤਾ ਸੀ। ਉਸਨੇ ਮੈਨੂੰ ਹਰ ਰੋਜ਼ ਸਮੇਂ ਸਿਰ ਮਸਾਜ ਕਰਵਾਉਣ ਲਈ ਕਿਹਾ। ਦਾਈ ਦੀ ਗੱਲ ਸੁਣ ਕੇ ਤੰਨੂ ਘਬਰਾ ਗਈ ਤੇ ਬੋਲੀ, ਮੈਂ ਤੁਹਾਡੇ ਬਾਕੀ ਸਾਰੇ ਕੰਮ ਕਰ ਦੇਵਾਂਗੀ, ਪਰ ਮੈਨੂੰ ਅਜਿਹੇ ਕੰਮ ਤੋਂ ਦੂਰ ਰੱਖੋ ਤੇ ਵੈਸੇ ਵੀ ਮੈਨੂੰ ਅਜਿਹੇ ਕੰਮਾਂ ਦਾ ਕੋਈ ਤਜਰਬਾ ਨਹੀਂ ਹੈ। ਰੱਬ ਨਾ ਕਰੇ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ। ਇੰਨਾ ਕਹਿਣ ਤੇ ਮੇਰੀ ਸੱਸ ਗੁੱਸੇ ਨਾਲ ਲਾਲ ਹੋ ਗਈ। ਕੁੜੀਏ, ਤੈਨੂੰ ਸ਼ਰਮ ਨਹੀਂ ਆਉਂਦੀ? ਐਨੇ ਸਾਲਾਂ ਤੋਂ ਅਸੀਂ ਤੈਨੂੰ ਇਸ ਘਰ ਵਿੱਚ ਬਿਠਾ ਕੇ ਪਾਲਦੇ ਰਹੇ ਹਾਂ, ਤੈਨੂੰ ਨਾਂਹ ਕਰਦਿਆਂ ਸ਼ਰਮ ਨਹੀਂ ਆਉਂਦੀ? ਆਖਿਰ ਤੂੰ ਅਜਿਹੀ ਗੱਲ ਕਿਵੇਂ ਕਹਿ ਸਕਦੀ ਹੈਂ? ਚਲੋ, ਜਿੰਨਾ ਤੈਨੂੰ ਕਿਹਾ ਜਾਂਦਾ ਹੈ ਓਨਾ ਕਰੋ। ਮੇਰੀ ਸੱਸ ਨੇ ਕਦੇ ਮੇਰੇ ਨਾਲ ਪਿਆਰ ਭਰੇ ਸ਼ਬਦਾਂ ਨਾਲ ਨਹੀਂ ਬੋਲੇ ਸੀ, ਪਰ ਅੱਜ ਉਹ ਮੇਰਾ ਪੂਰਾ ਸਾਥ ਦੇ ਰਹੀ ਸੀ। ਉਸ ਦਿਨ ਤੋਂ ਤੰਨੂ ਨੇ ਰੋਜ਼ ਮੇਰੀ ਮਾਲਿਸ਼ ਕਰਨੀ ਸ਼ੁਰੂ ਕਰ ਦਿੱਤੀ, ਪਰ ਉਸਦਾ ਚਿਹਰਾ ਅਕਸਰ ਮਾਸਕ ਨਾਲ ਢੱਕਿਆ ਹੁੰਦਾ ਸੀ। ਇੱਕ ਦਿਨ ਇਤਫਾਕ ਨਾਲ ਅਜਿਹਾ ਹੋਇਆ ਕਿ ਤੰਨੂ ਮੇਰੀ ਬਾਂਹ ਦੀ ਮਾਲਿਸ਼ ਕਰ ਰਹੀ ਸੀ। ਸ਼ਾਇਦ ਰੱਬ ਨੇ ਇਹ ਸੱਚਾਈ ਦਿਖਾਉਣੀ ਸੀ। ਅਚਾਨਕ ਉਸਦੇ ਚਿਹਰੇ ਤੋਂ ਮਾਸਕ ਡਿੱਗ ਗਿਆ। ਮੈਂ ਤੰਨੂ ਨੂੰ ਦੇਖ ਕੇ ਹੈਰਾਨ ਰਹਿ ਗਈ। ਉਸ ਦਾ ਚਿਹਰਾ ਦੇਖ ਕੇ ਮੈਂ ਬੜੀ ਮੁਸ਼ਕਲ ਨਾਲ ਕੰਬਦੀ ਆਵਾਜ਼ ਵਿੱਚ ਕਿਹਾ ਕਿ ਜੇ ਤੂੰ ਅੱਜ ਵੀ ਮੈਨੂੰ ਸੱਚ ਨਾ ਦੱਸਿਆ ਤਾਂ ਤੇਰਾ ਨਤੀਜਾ ਬਹੁਤ ਮਾੜਾ ਹੋਵੇਗਾ। ਮੇਰੀਆਂ ਗੱਲਾਂ ਸੁਣ ਕੇ ਤੰਨੂ ਦੇ ਚਿਹਰੇ ਤੇ ਡਰ ਸਾਫ਼ ਦਿਸਣ ਲੱਗਾ ਸੀ। ਮੈਂ ਕਿਹਾ, ਤੰਨੂ, ਜੇ ਤੂੰ ਮੈਨੂੰ ਸੱਚ ਦੱਸ ਦਿੱਤਾ ਤਾਂ ਮੈਂ ਤੇਰੇ ਬਾਰੇ ਕਿਸੇ ਨੂੰ ਕੁਝ ਨਹੀਂ ਦੱਸਾਂਗੀ, ਪਰ ਜੇ ਤੁਸੀਂ ਝੂਠ ਬੋਲਿਆ ਤਾਂ ਮੈਂ ਤੁਹਾਨੂੰ ਹੁਣੇ ਪੁਲਿਸ ਦੇ ਹਵਾਲੇ ਕਰ ਦਿਆਂਗੀ। ਤੰਨੂ ਨੇ ਕੰਬਦੇ ਬੁੱਲ੍ਹਾਂ ਨਾਲ ਕਿਹਾ, ਮੈਂ ਬਹੁਤ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਹਾਂ, ਪਰ ਗਰੀਬ ਹੋਣ ਦੇ ਨਾਲ-ਨਾਲ ਸਾਡਾ ਪਰਿਵਾਰ ਵਹਿਮਾਂ ਭਰਮਾਂ ਨਾਲ ਵੀ ਭਰਿਆ ਹੋਇਆ ਸੀ। ਮੇਰੇ ਮਾਤਾ-ਪਿਤਾ ਹਮੇਸ਼ਾ ਧੀਆਂ ਦੇ ਜਨਮ ਦੇ ਖਿਲਾਫ ਸੀ। ਰੱਬ ਨੇ ਉਹਨਾਂ ਨੂੰ ਪੰਜ ਧੀਆਂ ਦਿੱਤੀਆਂ ਸੀ। ਜਦੋਂ ਛੋਟੀ ਧੀ ਦਾ ਜਨਮ ਹੋਇਆ ਤਾਂ ਲੱਗਾ ਜਿਵੇਂ ਪਿਤਾ ਦੀ ਇੱਛਾ ਖਤਮ ਹੋ ਗਈ ਹੋਵੇ ਤੇ ਅੰਤ ਵਿੱਚ ਉਸਨੇ ਸੋਚਿਆ ਕਿ ਸ਼ਾਇਦ ਇਸ ਪਤਨੀ ਨੂੰ ਰੱਬ ਧੀਆਂ ਦਿੰਦਾ ਰਹੇਗਾ, ਇਸ ਲਈ ਕਿਉਂ ਨਾ ਦੁਬਾਰਾ ਵਿਆਹ ਕਰ ਲਿਆ ਜਾਵੇ। ਹਜੇ ਇਹ ਮਾਮਲਾ ਘਰ ਵਿੱਚ ਚਰਚਾ ਵਿੱਚ ਸੀ ਕਿ ਮੇਰੀ ਮਾਂ ਨੇ ਆਪਣਾ ਰਾਜ ਖਤਰੇ ਵਿੱਚ ਆਉਂਦਾ ਦੇਖਿਆ। ਉਹ ਦਿਨ ਰਾਤ ਪਰਮਾਤਮਾ ਅੱਗੇ ਪ੍ਰਾਰਥਨਾ ਕਰਨ ਲੱਗੀ ਕਿ ਕਿਸੇ ਤਰ੍ਹਾਂ ਮੈਂ ਪੁੱਤਰ ਦੀ ਮਾਂ ਬਣ ਸਕਾਂ, ਪਰ ਇਹ ਕੁਦਰਤ ਦਾ ਕੰਮ ਹੈ, ਇਹ ਜਲਦੀ ਜਾਂ ਬਾਅਦ ਵਿੱਚ ਵਾਪਰਨਾ ਤੈਅ ਹੈ। ਇੱਕ ਦਿਨ ਉਹ ਉਦਾਸ ਬੈਠੀ ਸੀ ਜਦੋਂ ਇੱਕ ਔਰਤ ਮੇਰੀ ਮਾਂ ਕੋਲ ਆਈ ਤੇ ਦੱਸਿਆ ਕਿ ਲਾਗਲੇ ਪਿੰਡ ਵਿੱਚ ਇੱਕ ਤਾਂਤਰਿਕ ਆਇਆ ਹੈ। ਉਸ ਦਾ ਕਹਿਣਾ ਹੈ ਕਿ ਉਸ ਕੋਲ ਇੱਕ ਅਜਿਹੀ ਦਵਾਈ ਹੈ ਜਿਸ ਦੇ ਸੇਵਨ ਨਾਲ ਪੁੱਤਰ ਪੈਦਾ ਹੋ ਜਾਵੇਗਾ। ਉਸ ਔਰਤ ਦੇ ਇਹ ਸ਼ਬਦ ਸੁਣ ਕੇ ਮੇਰੀ ਮਾਂ ਕੋਲ ਆਸ ਦੀ ਕਿਰਨ ਭਰ ਗਈ। ਮਾਂ ਨੇ ਸੋਚਿਆ, ਇਸ ਵਿੱਚ ਹਰਜ ਕੀ ਹੈ, ਤੇ ਫਿਰ ਪਿਤਾ ਅੱਗੇ ਸ਼ਰਤ ਰੱਖੀ ਕਿ ਜੇਕਰ ਇਸ ਵਾਰ ਮੈਂ ਪੁੱਤਰ ਨੂੰ ਜਨਮ ਨਾ ਦਿੱਤਾ ਤਾਂ ਕਿਸੇ ਹੋਰ ਨਾਲ ਵਿਆਹ ਕਰ ਲੈਣਾ। ਫਿਰ ਜਦੋਂ ਉਹ ਉਸ ਤਾਂਤਰਿਕ ਕੋਲ ਗਈ ਤਾਂ ਉਸਨੇ ਪਾਣੀ ਵਿੱਚ ਦਵਾਈ ਘੋਲ ਕੇ ਉਸ ਨੂੰ ਖਾਣ ਲਈ ਦਿੱਤੀ ਤੇ ਕਿਹਾ ਕਿ ਜਦੋਂ ਪੁੱਤਰ ਦਾ ਜਨਮ ਹੋਵੇਗਾ ਤਾਂ ਉਸ ਨੂੰ ਮੇਰੇ ਕੋਲ ਲੈ ਕੇ ਆਉਣਾ ਹੈ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋਵੇਗਾ। ਮਾਂ ਹੋਰ ਕੀ ਚਾਹੁੰਦੀ ਸੀ, ਉਹ ਖੁਸ਼ੀ ਨਾਲ ਘਰ ਆਈ ਤੇ ਅੰਤ ਵਿੱਚ ਉਸ ਦੀ ਇੱਛਾ ਪੂਰੀ ਹੋਈ ਤੇ ਇੱਕ ਪੁੱਤਰ ਨੇ ਜਨਮ ਲਿਆ। ਪੁੱਤਰ ਦੇ ਜਨਮ ਤੇ ਪਿਤਾ ਵੀ ਬਹੁਤ ਹੈਰਾਨ ਹੋਏ ਤੇ ਉਹ ਮਾਂ ਨੂੰ ਬਹੁਤ ਪਿਆਰ ਕਰਨ ਲੱਗੇ। ਪਰ ਮਾਂ ਨੂੰ ਹਮੇਸ਼ਾ ਚਿੰਤਾ ਰਹਿੰਦੀ ਸੀ ਕਿ ਜੇਕਰ ਤਾਂਤਰਿਕ ਨਾਲ ਕੀਤਾ ਵਾਅਦਾ ਪੂਰਾ ਨਾ ਹੋਇਆ ਤਾਂ ਉਹਨਾਂ ਦਾ ਨੁਕਸਾਨ ਹੋ ਜਾਵੇਗਾ। ਇਸ ਦੁਵਿਧਾ ਵਿੱਚ ਦਸ ਸਾਲ ਬੀਤ ਗਏ। ਮਾਂ ਆਪਣਾ ਵਾਅਦਾ ਪੂਰਾ ਨਹੀਂ ਕਰ ਸਕੀ ਕਿਉਂਕਿ ਮੇਰਾ ਪਿਤਾ ਇਹਨਾਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦਾ ਸੀ। ਮਾਂ ਦਾ ਉਹ ਪੁੱਤਰ ਮੈਂ ਹੀ ਸੀ। ਇੱਕ ਦਿਨ ਜਦੋਂ ਪਿਤਾ ਜੀ ਕਿਸੇ ਕੰਮ ਲਈ ਬਾਹਰ ਗਏ ਹੋਏ ਸੀ ਤਾਂ ਮਾਂ ਨੇ ਮੈਨੂੰ ਸਭ ਕੁਝ ਦੱਸਿਆ ਕਿ ਮੇਰਾ ਜਨਮ ਕਿਵੇਂ ਹੋਇਆ ਹੈ ਤੇ ਉਸ ਤਾਂਤਰਿਕ ਨਾਲ ਕੀ ਵਾਅਦਾ ਕੀਤਾ ਹੋਇਆ ਹੈ। ਫਿਰ ਮੈਨੂੰ ਉਸ ਤਾਂਤਰਿਕ ਕੋਲ ਲੈ ਗਈ। ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਤਾਂਤਰਿਕ ਬਾਰੇ ਮੇਰੇ ਮਨ ਵਿੱਚ ਚੰਗੇ ਵਿਚਾਰ ਨਹੀਂ ਸੀ। ਉਸ ਦੇ ਚੇਲੇ ਮੈਨੂੰ ਦੇਖ ਕੇ ਖੁਸ਼ ਹੋਏ ਤੇ ਮਾਂ ਨੂੰ ਪੁੱਛਿਆ ਕਿ ਉਹ ਇੰਨਾ ਸਮਾਂ ਕਿੱਥੇ ਸੀ, ਪੁੱਤਰ ਮਿਲਣ ਤੋਂ ਬਾਅਦ ਸਾਨੂੰ ਭੁੱਲ ਗਈ। ਕੀ ਮੈਂ ਤੁਹਾਨੂੰ ਇਹ ਨਹੀਂ ਕਿਹਾ ਸੀ ਕਿ ਜੇ ਤੁਸੀਂ ਇਸ ਨੂੰ ਸਾਡੇ ਕੋਲ ਨਾ ਲਿਆਂਦਾ ਤਾਂ ਤੁਹਾਨੂੰ ਬਹੁਤ ਵੱਡਾ ਨੁਕਸਾਨ ਉਠਾਉਣਾ ਪੈ ਸਕਦਾ ਹੈ। ਤਾਂਤਰਿਕ ਦੀਆਂ ਗੱਲਾਂ ਸੁਣ ਕੇ ਮਾਂ ਬਹੁਤ ਡਰ ਗਈ। ਉਹ ਥੋੜ੍ਹੀ ਦੇਰ ਚੁੱਪ ਰਹੀ ਤੇ ਬੋਲੀ, ਬਾਬਾ ਜੀ ਦੱਸੋ ਹੁਣ ਕੀ ਕਰੀਏ, ਕੀ ਹੁਣ ਇਸ ਦਾ ਕੋਈ ਹੱਲ ਨਹੀਂ ਹੈ? ਕੁਝ ਸਮਾਂ ਤੰਤਰ ਮੰਤਰ ਦਾ ਜਾਪ ਕਰਨ ਤੋਂ ਬਾਅਦ ਤਾਂਤਰਿਕ ਨੇ ਮੇਰੀ ਮਾਂ ਨੂੰ ਕਿਹਾ ਕਿ ਤੁਸੀਂ ਇੱਥੇ ਬਹੁਤ ਦੇਰ ਨਾਲ ਆਏ ਹੋ, ਹੁਣ ਇਸ ਬੱਚੇ ਨੂੰ ਸਾਡੇ ਹਵਾਲੇ ਕਰ ਦਿਓ, ਨਹੀਂ ਤਾਂ ਇਸ ਬੱਚੇ ਦੀ ਜਾਨ ਚਲੀ ਜਾਵੇਗੀ। ਇਹ ਸਭ ਸੁਣ ਕੇ ਮਾਂ ਬਹੁਤ ਡਰ ਗਈ ਤੇ ਮੈਨੂੰ ਉਸ ਧੋਖੇਬਾਜ਼ ਤਾਂਤਰਿਕ ਦੇ ਹਵਾਲੇ ਕਰਕੇ ਘਰ ਵਾਪਸ ਚਲੀ ਗਈ। ਮੈਂ ਉਹਨਾਂ ਲੋਕਾਂ ਦੀਆਂ ਮਿੰਨਤਾਂ ਕੀਤੀਆਂ ਕਿ ਮੈਨੂੰ ਮੇਰੇ ਘਰ ਜਾਣ ਦਿਓ, ਪਰ ਕਿਸੇ ਨੇ ਮੇਰੀ ਇੱਕ ਨਾ ਸੁਣੀ। ਦੋ ਚਾਰ ਦਿਨ ਬੀਤਣ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਇਹਨਾਂ ਦਾ ਕਾਰੋਬਾਰ ਕੁਝ ਹੋਰ ਹੈ। ਇਹ ਲੋਕ ਬੱਚਿਆਂ ਦੇ ਹੱਥ ਪੈਰ ਤੋੜ ਦਿੰਦੇ ਹਨ ਤੇ ਉਹਨਾਂ ਤੋਂ ਭੀਖ ਮੰਗਵਾਉਂਦੇ ਹਨ। ਫਿਰ ਇੱਕ ਰਾਤ ਕਿਸੇ ਤਰ੍ਹਾਂ ਬੜੀ ਮੁਸ਼ਕਲ ਨਾਲ ਮੈਂ ਕੁੜੀ ਦਾ ਭੇਸ ਬਣਾ ਕੇ ਉੱਥੋਂ ਰਾਤ ਨੂੰ ਭੱਜ ਆਇਆ ਤੇ ਸਿੱਧਾ ਆ ਕੇ ਰੇਲ ਗੱਡੀ ਵਿੱਚ ਬੈਠ ਗਿਆ। ਉਸ ਤੋਂ ਬਾਅਦ ਤੁਸੀਂ ਮੈਨੂੰ ਆਪਣੇ ਘਰ ਲੈ ਆਏ। ਸ਼ੁਰੂ ਵਿੱਚ ਸਭ ਕੁਝ ਠੀਕ ਸੀ।
ਪਰ ਫਿਰ ਤੁਹਾਡੇ ਪਤੀ ਨੇ ਮੇਰੇ ਵੱਲ ਵਧਣ ਦੀ ਕੋਸ਼ਿਸ਼ ਕੀਤੀ। ਉਸ ਦੀਆਂ ਹਰਕਤਾਂ ਦੇਖ ਕੇ ਮੈਂ ਬਹੁਤ ਡਰ ਗਿਆ, ਕਿਉਂਕਿ ਮੈਨੂੰ ਡਰ ਸੀ ਕਿ ਕਿਤੇ ਮੇਰਾ ਭੇਤ ਨਾ ਖੁੱਲ੍ਹ ਜਾਵੇ। ਮੈਂ ਉਸ ਨੂੰ ਧਮਕੀ ਦਿੱਤੀ ਕਿ ਜੇਕਰ ਉਹ ਮੇਰੇ ਵੱਲ ਵਧਿਆ ਤਾਂ ਮੈਂ ਰੌਲਾ ਪਾ ਕੇ ਤੁਹਾਡੀ ਪਤਨੀ ਨੂੰ ਸਭ ਕੁਝ ਦੱਸ ਦਿਆਂਗੀ। ਫਿਰ ਤੁਸੀਂ ਮੀਂਦ ਤੋਂ ਹੋ ਗਏ। ਦਾਈ ਦੀ ਸਲਾਹ ਤੇ ਮੈਨੂੰ ਤੁਹਾਡੇ ਸਰੀਰ ਦੀ ਮਾਲਿਸ਼ ਕਰਨੀ ਪਈ ਸੀ, ਪਰ ਮੈਂ ਇਹ ਕੰਮ ਬਿਲਕੁਲ ਵੀ ਨਹੀਂ ਕਰਨਾ ਚਾਹੁੰਦਾ ਸੀ। ਮੇਰੇ ਤੇ ਵਿਸ਼ਵਾਸ ਕਰੋ, ਮੈਂ ਤੁਹਾਨੂੰ ਹਮੇਸ਼ਾ ਮਾਂ ਦੀਆਂ ਨਜ਼ਰਾਂ ਨਾਲ ਦੇਖਿਆ ਹੈ। ਮੈਂ ਅੱਜ ਵੀ ਤੁਹਾਡਾ ਬਹੁਤ ਸਤਿਕਾਰ ਕਰਦਾ ਹਾਂ। ਕੁਝ ਦਿਨਾਂ ਤੋਂ ਮੈਂ ਮਹਿਸੂਸ ਕਰ ਰਿਹਾ ਸੀ ਕਿ ਮੇਰੇ ਚਿਹਰੇ ਤੇ ਦਾੜ੍ਹੀ ਦੇ ਵਾਲ ਵਧ ਰਹੇ ਹਨ। ਉਹਨਾਂ ਨੂੰ ਲੁਕਾਉਣ ਲਈ ਮੈਂ ਉਹਨਾਂ ਨੂੰ ਖਿੱਚਣ ਦੀ ਵੀ ਕੋਸ਼ਿਸ਼ ਕੀਤੀ, ਪਰ ਮੈਂ ਅਸਫਲ ਰਿਹਾ। ਇਸ ਲਈ ਮੈਂ ਆਪਣਾ ਚਿਹਰਾ ਤੁਹਾਡੇ ਤੋਂ ਲੁਕਾ ਰਿਹਾ ਸੀ। ਰੱਬ ਦੀ ਖਾਤਰ ਮੈਨੂੰ ਮਾਫ਼ ਕਰ ਦਿਓ। ਮੈਂ ਸਾਰੀ ਉਮਰ ਤੁਹਾਡਾ ਰਿਣੀ ਰਹਾਂਗਾ। ਇਹ ਕਹਿ ਕੇ ਉਹ ਰੋਂਦਾ ਹੋਇਆ ਮੇਰੇ ਪੈਰੀਂ ਪੈ ਗਿਆ। ਮੈਂ ਉਸ ਨੂੰ ਪੈਰਾਂ ਤੋਂ ਚੁੱਕ ਕੇ ਕਿਹਾ, ਮੈਨੂੰ ਨਹੀਂ ਸੀ ਪਤਾ ਕਿ ਤੂੰ ਮੁੰਡਾ ਹੈ। ਮੈਨੂੰ ਤਾਂ ਤੇਰੀ ਬੇਵਸੀ ਦਾ ਵੀ ਪਤਾ ਨਹੀਂ ਸੀ। ਪਰ ਹੁਣ ਜੇ ਮੇਰੀ ਸੱਸ ਨੂੰ ਪਤਾ ਲੱਗ ਗਿਆ ਤਾਂ ਇੱਥੇ ਹੰਗਾਮਾ ਹੋ ਜਾਵੇਗਾ। ਰੱਬ ਦੀ ਖਾਤਰ ਇੱਥੋਂ ਚਲੇ ਜਾਵੋ। ਮੈਂ ਤੁਹਾਨੂੰ ਕੁਝ ਪੈਸੇ ਦਿੰਦੀ ਹਾਂ ਤੇ ਦੂਜੇ ਸ਼ਹਿਰ ਮੇਰੇ ਪਤੀ ਕੋਲ ਚਲੇ ਜਾਵੋ। ਉਹ ਤੁਹਾਨੂੰ ਕੰਮ ਤੇ ਲਵਾ ਦੇਣਗੇ, ਪਰ ਇੱਥੇ ਨਾ ਦਿਸਣਾ, ਨਹੀਂ ਤਾਂ ਮੇਰੀ ਜ਼ਿੰਦਗੀ ਮੁਸੀਬਤ ਵਿੱਚ ਪੈ ਜਾਵੇਗੀ। ਮੈਂ ਆਪਣੀ ਅਲਮਾਰੀ ਵਿੱਚੋਂ ਕੁਝ ਪੈਸੇ ਕੱਢ ਕੇ ਉਸ ਨੂੰ ਦੇ ਦਿੱਤੇ। ਉਸ ਦਿਨ ਤੋਂ ਲੈ ਕੇ ਹੁਣ ਤੱਕ ਮੈਂ ਆਪਣੇ ਘਰ ਦੇ ਨੇੜੇ ਕਿਤੇ ਵੀ ਉਸ ਮੁੰਡੇ ਨੂੰ ਨਹੀਂ ਦੇਖਿਆ ਜੋ ਕੁੜੀ ਬਣ ਕੇ ਰਹਿ ਰਿਹਾ ਸੀ। ਪਰ ਅੱਜ ਵੀ ਜਦੋਂ ਮੈਨੂੰ ਇਹ ਘਟਨਾ ਯਾਦ ਆਉਂਦੀ ਹੈ ਤਾਂ ਮੈਂ ਸੋਚਦੀ ਹਾਂ, ਕਾਸ਼ ਮੈਂ ਆਪਣੀ ਸੱਸ ਦੀ ਗੱਲ ਸੁਣੀ ਹੁੰਦੀ। ਹੁਣ ਮੈਨੂੰ ਇਹ ਤਾਨੇ ਬਾਰ-ਬਾਰ ਸੁਣਨ ਨੂੰ ਮਿਲਦੇ ਹਨ ਕਿ ਔਲਾਦ ਕੀ ਹੋ ਗਈ, ਇੱਕ ਮੁਟਿਆਰ ਕੁੜੀ ਤੋਂ ਸੇਵਾ ਲੈ ਕੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ ਹੈ। ਦੋਸਤੋ, ਅਜਿਹਾ ਨਹੀਂ ਹੈ ਕਿ ਅਸੀਂ ਇੱਕ ਅਨਾਥ ਬੱਚੇ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ, ਪਰ ਉਸ ਬਾਰੇ ਪੂਰੀ ਜਾਂਚ ਕਰ ਲੈਣੀ ਚਾਹੀਦੀ ਹੈ। ਕੋਈ ਵੀ ਬੱਚਾ ਮਿਲੇ ਤਾਂ ਉਸ ਨੂੰ ਪੁਲਿਸ ਸਟੇਸ਼ਨ ਜਾਂ ਅਨਾਥ ਆਸ਼ਰਮ ਲੈ ਕੇ ਜਾਵੋ ਤੇ ਜੇ ਕੋਈ ਬੱਚਾ ਲੈਣਾ ਹੈ ਤਾਂ ਅਨਾਥ ਆਸ਼ਰਮ ਜਾਂ ਨਜ਼ਦੀਕੀ ਰਿਸ਼ਤੇਦਾਰ ਕੋਲੋਂ ਲੈਣਾ ਚਾਹੀਦਾ ਹੈ। ਦੋਸਤੋ, ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।